ਸੋ ਫਾਸਟੈਗ ਨੂੰ ਲੈ ਕੇ ਬੇਹੱਦ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿਹੜੀਆਂ ਗੱਡੀਆਂ ਦੇ ਫਾਸਟੈਗ ਜਿਹੜਾ ਹੈਗਾ ਲੱਗਿਆ ਹੋਇਆ ਹੈ ਜਾਂ ਫਾਸਟੈਗ ਤੇ ਚੱਲਦੀਆਂ, ਤੇ ਹੁਣ ਜਿਹੜਾ ਫਾਸਟੈਗ ਦਾ ਸਟਿੱਕਰ ਹੈਗਾ, ਜਿਨ੍ਹਾਂ ਨੇ ਆਪਣੀ ਗੱਡੀ ਦੇ ਅਗਲੇ ਸ਼ੀਸ਼ੇ ਤੇ ਨਹੀਂ ਲਗਾਇਆ, ਉਹਨਾਂ ਦੇ ਲਈ ਇਹ ਬੇਹੱਦ ਧਿਆਨ ਦੇ ਨਾਲ ਸੁਣਨ ਵਾਲੀ ਖਬਰ ਹੈ। ਜਿਹੜੀਆਂ ਜਿਹੜੀਆਂ ਗੱਡੀਆਂ ਦੇ ਮਾਲਕਾਂ ਨੇ, ਡਰਾਈਵਰਾਂ ਨੇ ਆਪਣੀ ਕਾਰ ਦੇ ਫਰੰਟ ਸ਼ੀਸ਼ੇ ਦੇ ਉੱਤੇ ਫਾਸਟੈਗ ਨਹੀਂ ਲਗਾਇਆ, ਤੇ ਉਹ ਜਲਦੀ ਤੋਂ ਜਲਦੀ ਹੁਣ ਫਰੰਟ ਸ਼ੀਸ਼ੇ ਤੇ ਫਾਸਟੈਗ ਲਗਾ ਲੈਣ, ਕਿਉਂਕਿ ਬਹੁਤ ਸਾਰੇ ਡਰਾਈਵਰ ਜਾਂ ਬਹੁਤ ਸਾਰੇ ਲੋਕ ਹੈ ਜਿਹੜੇ ਫਾਸਟੈਗ ਆਪਣੇ ਮੋਬਾਈਲ ਦੇ ਪਿਛਲੇ ਪਾਸੇ ਰੱਖਦੇ ਆ। ਜਦੋਂ ਉਹ ਟੋਲ ਪਲਾਜ਼ੇ ਤੇ ਜਾਂਦੇ ਆ ਤੇ ਜਿਹੜਾ ਉੱਥੇ ਬੰਦਾ ਬੈਠਾ ਹੁੰਦਾ ਹੈ, ਉਸ ਨੂੰ ਮੋਬਾਈਲ ਦਾ ਉਹ ਦਿਖਾ ਦਿੰਦੇ ਆ ਕਿ ਇੱਥੋਂ ਸਕੈਨ ਕਰ ਲਓ। ਪਰ ਹੁਣ ਉਹਨਾਂ ਦੇ ਲਈ ਬੇਹੱਦ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਸਖਤੀ ਕਰ ਦਿੱਤੀ ਗਈ ਹੈ, ਸਖਤੀ ਕਰ ਦਿੱਤੀ ਗਈ ਹੈ National Highway Authority of India ਦੇ ਵੱਲੋਂ, ਔਰ ਇਹ ਕਿਹਾ ਗਿਆ ਹੈ ਕਿ ਹੁਣ ਸਾਰੀਆਂ ਗੱਡੀਆਂ ਦੇ ਫਾਸਟੈਗ ਦੇ ਸਟਿੱਕਰ ਹੈ ਜਿਹੜੇ ਫਰੰਟ ਸ਼ੀਸ਼ੇ ਤੇ ਲੱਗਣੇ ਜ਼ਰੂਰੀ ਹੈ। ਜੇਕਰ ਕੋਈ ਸਟਿੱਕਰ ਫਾਸਟੈਗ ਆਪਣੀ ਫਰੰਟ ਸ਼ੀਸ਼ੇ ਦੇ ਉੱਤੇ ਨਹੀਂ ਲਗਾਉਂਦਾ ਤਾਂ ਇੱਕ ਹਫ਼ਤਾ ਜਾਂ 10 ਦਿਨਾਂ ਦੇ ਵਿੱਚ ਵਿੱਚ ਉਹ ਫਾਸਟੈਗ ਜਿਹੜਾ ਹੈਗਾ ਬਲੈਕ ਆਊਟ ਕਰ ਦਿੱਤਾ ਜਾਊਗਾ। ਤੇ ਨਾਲ ਦੀ ਨਾਲ ਇਹ ਵੀ ਕਿਹਾ ਗਿਆ ਹੈ ਕਿ ਇਹ ਅਸੀਂ ਕੰਮ ਕਿਉਂ ਜ਼ਰੂਰੀ ਕਰ ਦਿੱਤਾ ਹੈ, ਥੋੜਾ ਜਿਹਾ ਮਜ਼ਬੂਤੀ ਦੇ ਨਾਲ ਕਿਉਂ ਇਸ ਦੇ ਪਿੱਛੇ ਪਏ ਆ, ਕਿਉਂਕਿ ਇਸ ਦਾ ਸਭ ਤੋਂ ਵੱਡਾ ਕਾਰਨ ਜਿਹੜਾ ਨਿਕਲ ਕੇ ਸਾਹਮਣੇ ਆਇਆ ਹੈ ਕਿ ਬਹੁਤ ਸਾਰੇ ਫਾਸਟੈਗ ਮਿਸਯੂਜ਼ ਕੀਤੇ ਜਾ ਰਹੇ ਹੈ, ਕਿਉਂਕਿ ਜਦੋਂ ਆਪਣਾ ਵਾਲਟ ਦੇ ਵਿੱਚ ਆਪਾਂ ਆਪਣੇ ਬਟੂਏ 'ਚ, ਪਰਸ 'ਚ ਫਾਸਟੈਗ ਪਾਉਣੇ ਆ ਜਾਂ ਮੋਬਾਈਲ ਦੇ ਪਿਛਲੇ ਕਵਰ 'ਚ ਰੱਖਦੇ ਆ, ਕੋਈ ਦੂਸਰਾ ਬੰਦਾ ਵੀ ਉਸ ਨੂੰ ਕੱਢ ਕੇ ਲਿਜਾ ਸਕਦਾ ਹੈ ਤੇ ਉਹ ਫਾਸਟੈਗ ਜਿਹੜਾ ਹੈਗਾ ਟੋਲ ਪਲਾਜ਼ੇ ਤੇ ਮਿਸਯੂਜ਼ ਕੀਤਾ ਜਾਂਦਾ ਹੈ। ਇਸ ਚੀਜ਼ ਨੂੰ ਲੈ ਕੇ ਹੁਣ ਇਹ ਫਰਮਾਨ ਜਾਰੀ ਕਰ ਦਿੱਤਾ ਗਿਆ ਹੈ ਕਿ ਪੱਕੇ ਤੌਰ ਤੇ ਚਿਪਕਾ ਦਿੱਤਾ ਜਾਵੇ ਗੱਡੀਆਂ ਦੇ ਫਰੰਟ ਸ਼ੀਸ਼ੇ ਦੇ ਉੱਤੇ ਸਟਿੱਕਰ ਫਾਸਟੈਗ ਵਾਲਾ। ਜੇ ਕੋਈ ਨਹੀਂ ਕਰਦਾ ਤੇ ਹਫਤੇ 10 ਦਿਨਾਂ ਦੇ ਵਿੱਚ ਵਿੱਚ ਉਹ ਬਲੈਕ ਆਊਟ ਕਰ ਦਿੱਤਾ ਜਾਊਗਾ। ਬਿਲਕੁਲ National Highway Authority of India ਦੇ ਵੱਲੋਂ ਇਸ ਸਾਰੇ ਕੁਝ ਨੂੰ ਪੱਕੇ ਤੌਰ ਤੇ ਯਕੀਨੀ ਬਣਾਉਣ ਦੇ ਲਈ ਆ ਜਿਹੜੀਆਂ ਗਤੀਵਿਧੀਆਂ ਜਿਹੜੀਆਂ ਹੈਗੀਆਂ ਉਹ ਤੇਜ਼ ਕਰ ਦਿੱਤੀਆਂ ਗਈਆਂ, ਤੇ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਲੂਜ਼ ਫਾਸਟੈਗ ਹੈ ਇਸ ਨੂੰ ਹੁਣ ਅਸੀਂ ਮਜ਼ਬੂਤ ਕਰਾਂਗੇ। ਕਿਤੇ ਨਾ ਕਿਤੇ ਮਿਸਯੂਜ਼ ਫਾਸਟੈਗ ਦਾ ਬਹੁਤ ਜ਼ਿਆਦਾ ਹੋ ਰਿਹਾ ਹੈ, ਉਸ ਨੂੰ ਠੱਲ ਪਊਗੀ। ਪਠਾਨਕੋਟ ਜਲੰਧਰ ਨੈਸ਼ਨਲ ਹਾਈਵੇ ਦੇ ਉੱਤੇ ਮਨਸਰ ਟੋਲ ਪਲਾਜ਼ਾ ਦੇ ਮੈਨੇਜਰ ਨੇ ਜਿਹੜਾ ਖਾਸ ਤੌਰ ਤੇ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਉਹਨਾਂ ਨੇ ਕਿਹਾ ਕਿ ਜੇਕਰ ਫਾਸਟੈਗ ਆਪਾਂ ਆਪਣੀਆਂ ਗੱਡੀਆਂ ਦੇ ਫਰੰਟ ਸ਼ੀਸ਼ੇ ਦੇ ਉੱਤੇ ਪੱਕੇ ਤਰੀਕੇ ਦੇ ਨਾਲ ਚਿਪਕੇ ਦਿੰਨੇ ਆ, ਔਰ ਉਹਨਾਂ ਨੇ ਕਿਹਾ ਕਿ ਹਫਤੇ ਤੋਂ 10 ਦਿਨ ਦੇ ਵਿੱਚ ਵਿੱਚ ਇਹ ਹੁਣ ਬਲੈਕ ਆਊਟ ਕਰ ਦਿੱਤਾ ਜਾਊਗਾ, ਜਿਹੜਾ ਕੋਈ ਬੰਦਾ ਫਰੰਟ ਸ਼ੀਸ਼ੇ ਦੇ ਉੱਤੇ ਫਾਸਟੈਗ ਜਿਹੜਾ ਉਹ ਨਹੀਂ ਲਗਾਉਂਦਾ।
ਉਹਨਾਂ ਨੇ ਇਹ ਗਾਈਡਲਾਈਨਸ ਦਿੱਤੀ ਹੈ ਕਿ ਜੇਕਰ ਤੁਸੀਂ ਆਪਣੀ ਗੱਡੀ ਦਾ ਫਾਸਟੈਗ ਆ ਜਿਹੜਾ, ਉਹਨੂੰ ਤੁਸੀਂ ਆਪਣੀ ਗੱਡੀ ਦੇ ਗਲਾਸ ਤੇ ਨਹੀਂ ਲਗਾਉਂਦੇ ਹੈਗੇ, ਨਹੀਂ ਪੇਸਟ ਕਰਦੇ ਜਾਂ ਨਹੀਂ ਚਿਪਕਾਉਂਦੇ ਹੈਗੇ, ਆਲਰੇਡੀ ਇੱਕ ਹਫ਼ਤੇ ਤੋਂ ਜਾਂ 10 ਦਿਨ ਤੱਕ ਉਹ ਆਲਰੇਡੀ ਤੁਹਾਡਾ ਬਲੈਕ ਲਿਸਟ ਹੋ ਜਾਏਗਾ। ਉਹਦੇ ਪਿੱਛੇ ਰੀਜ਼ਨ ਇਹ ਹੈਗਾ ਸਰ ਕਿ ਇੱਕ ਗੱਡੀ, ਮਤਲਬ ਕਹਿਣ ਦਾ ਕਿ ਇੱਕ ਫਾਸਟੈਗ, ਤੁਹਾਡੀ ਗੱਡੀ ਦਾ ਜਿਹੜਾ ਫਾਸਟੈਗ ਹੈਗਾ ਉਹ ਕੋਈ ਅਦਰ ਪਰਸਨ ਯੂਜ਼ ਨਾ ਕਰੇ, ਤਾਂ ਕਿ ਕੱਲ ਨੂੰ ਕੋਈ ਘਟਨਾ ਹੋਵੇ ਤੇ ਪੁਲਿਸ ਜਾਂ ਕੋਈ ਹੋਰ ਏਜੰਸੀ ਕੁਐਰੀ ਕਰੇ ਤੇ ਉਹਦੇ ਵਿੱਚ ਕੀ ਹੁੰਦਾ ਕਿ ਉਹ ਗੱਡੀ ਨਹੀਂ ਮਿਲਦੀ ਹੈਗੀ। ਇਸ ਕਰਕੇ ਇੱਕ ਗੱਡੀ, ਵਨ ਵਹੀਕਲ ਵਨ ਫਾਸਟੈਗ ਹੈ ਜਿਹੜਾ, ਉਹ ਜ਼ਰੂਰੀ ਹੋ ਗਿਆ।